ਬੇਟਾ, ਕੀ ਨਾਮ ਹੈ, ਕਿੱਥੇ ਐਗਜ਼ਾਮ ਸੀ ਔਰ ਕੀ ਹੋਇਆ ਕੀ ਹੈ?
ਮੇਰਾ ਨਾਮ ਅਸ਼ਮੀਤ ਹੈ ਜੀ। ਮੇਰੇ ਫਰੀਦਕੋਟ ਪੇਪਰ ਚੱਲ ਰਹੇ ਨੇ ਸੈਂਟਰ 'ਚ। ਅੱਜ ਮੈਂ ਲੇਟ ਹੋ ਗਈ ਤੇ ਅੱਜ ਦੇਖੋ ਕੀ ਬਣਦਾ ਆ। ਮੈਂ ਬਸ ਅਪੀਲ ਕਰਦੀ ਹਾਂ ਸਕੂਲ ਨੂੰ, ਸਭ ਨੂੰ ਵੀ ਮੇਰਾ ਪੇਪਰ ਲਿਆ ਜਾਵੇ।
ਤੁਸੀਂ ਜਾਣਾ ਕਾਹਦੇ ਤੇ ਸੀਗਾ ਉੱਥੇ ਫਰੀਦਕੋਟ?
ਅਸੀਂ ਬੱਸ ਤੇ ਜਾਂਦੇ ਹਾਂ ਰੋਜ਼।
ਤੁਹਾਨੂੰ ਪਤਾ ਨਹੀਂ ਸੀ ਬੱਸਾਂ ਦੀ ਹੜਤਾਲ ਹੈ?
ਨਹੀਂ, ਸਾਨੂੰ ਪਤਾ ਨਹੀਂ ਸੀ ਵੀ ਅੱਜ ਬੱਸਾਂ ਦੀ ਹੜਤਾਲ ਹੈ।
ਹੁਣ ਫਿਰ ਕੀ ਕਿਹਾ, ਹੁਣ ਘਰੇ ਕਿਹਾ ਜਾਂ ਕਿਵੇਂ, ਕਿਸ ਤਰ੍ਹਾਂ ਜਾਓਗੇ?
ਹਾਂਜੀ, ਹੁਣ ਘਰੇ ਫੋਨ ਕੀਤਾ ਆ ਵੀਰੇ ਨੂੰ ਤੇ ਉਹ ਆਂਦੇ ਪਏ ਨੇ ਮੋਟਰਸਾਈਕਲ ਲੈ ਕੇ।
ਕਿੰਨੇ ਵਜੇ ਪਹੁੰਚਣਾ ਸੀ ਪੁੱਤਰ, ਕੀ ਲੱਗਦਾ ਹੈਗਾ ਜੇ
ਉੱਥੇ ਰਾਈਟ 10:30 ਵਜੇ ਪਹੁੰਚਣਾ ਆ, 11 ਵਜੇ ਪੇਪਰ ਸਟਾਰਟ ਹੁੰਦਾ ਆ।
ਤੇ ਤੁਸੀਂ ਨਹੀਂ ਪਹੁੰਚੇ ਤਾਂ ਹੁਣ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਜੇ ਲੇਟ ਹੁੰਦੇ ਥੋੜਾ ਬਹੁਤ?
ਅਸੀਂ ਬਸ ਇਹੀ ਅਪੀਲ ਕਰਾਂਗੇ ਵੀ ਮੇਰਾ ਪੇਪਰ ਲੈ ਲਿਆ ਜਾਵੇ, ਕਿਉਂਕਿ 10th ਦੀ ਮੈਟ੍ਰਿਕਸ ਦੀ ਪੜ੍ਹਾਈ ਹੈ, ਅਗਰ ਛੁੱਟ ਗਈ ਤਾਂ ਮਤਲਬ ਸਾਲ ਖਰਾਬ ਜਾਵੇਗਾ।
ਕਿਸਾਨ ਯੂਨੀਅਨ ਤੇ ਟ੍ਰੇਡਿੰਗ ਯੂਨੀਅਨ ਦੇ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਭਾਰਤ ਬੰਦ ਦੇ ਸੱਦੇ ਦਾ ਅਸਰ ਦਿਖਾਈ ਦਿੰਦਾ ਨਜ਼ਰ ਆ ਰਿਹਾ ਹੈ। ਅਸੀਂ ਸ਼੍ਰੀ ਮੁਕਤਸਰ ਸਾਹਿਬ ਦੇ ਬੱਸ ਸਟੈਂਡ ਤੇ ਮੌਜੂਦ ਹਾਂ ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਬੱਸ ਸਟੈਂਡ ਬਿਲਕੁਲ ਹੀ ਖਾਲੀ ਨਜ਼ਰ ਆ ਰਿਹਾ ਹੈ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ ਜਦ ਪੀਆਰਟੀਸੀ ਪਨ ਬੱਸ ਤੇ ਪ੍ਰਾਈਵੇਟ ਜੋ ਬੱਸ ਮਾਲਕ ਨੇ, ਉਹਨਾਂ ਦੇ ਵੱਲੋਂ ਇਹ ਜੋ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲਾ ਲਿੱਤਾ ਗਿਆ ਸੀ ਕਿ ਬੱਸਾਂ ਨਹੀਂ ਚਲਾਈਆਂ ਜਾਣਗੀਆਂ, ਇਸ ਦਾ ਸਮਰਥਨ ਆ ਜੋ ਭਾਰਤ ਬੰਦ ਦਾ ਉਹ ਕੀਤਾ ਜਾਵੇਗਾ। ਤਾਂ ਤੁਹਾਨੂੰ ਦਿਖਾ ਦਿੰਦੇ ਆ ਇਹ ਤਸਵੀਰਾਂ ਤੁਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਇਹ ਬੱਸ ਸਟੈਂਡ ਦੇ, ਜਿੱਥੇ ਬਿਲਕੁਲ ਹੀ ਸਨਾਟਾ ਜੋ ਉਹ ਛਾਇਆ ਹੋਇਆ, ਬਿਲਕੁਲ ਬੱਸਾਂ ਬੰਦ ਪਈਆਂ ਨੇ। ਜੋ ਸਮਰਥਨ ਆ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਕੀਤਾ ਸੀ ਜੋ ਬੱਸਾਂ ਦੇ ਪੀਆਰਟੀਸੀ ਪਨ ਬੱਸ ਜਾਂ ਪ੍ਰਾਈਵੇਟ ਬੱਸਾਂ ਦੇ ਮਾਲਕ ਦੇ ਵੱਲੋਂ ਕੀਤਾ ਗਿਆ ਸੀ, ਤਾਂ ਉਸ ਦਾ ਅਸਰ ਆ ਜੋ ਉਹ ਦਿਖਾਈ ਦੇ ਰਿਹਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਬਿਲਕੁਲ ਮੇਨ ਬੱਸ ਸਟੈਂਡ ਹੈ ਜਿੱਥੋਂ ਵੱਡੇ ਰੂਟ ਤੇ ਬੱਸਾਂ ਜਾਂਦੀਆਂ ਨੇ, ਤਾਂ ਦੂਸਰੇ ਪਾਸੇ ਜੋ ਮਿੰਨੀ ਬੱਸ ਸਟੈਂਡ ਆ ਉੱਥੇ ਵੀ ਬਿਲਕੁਲ ਬੱਸਾਂ ਬੰਦ ਨੇ। ਕਿਤੇ ਨਾ ਕਿਤੇ ਜੋ ਲੋਕ ਜਿਨ੍ਹਾਂ ਨੂੰ ਨਹੀਂ ਪਤਾ ਸੀ ਕਿ ਬੰਦ ਰਹਿਣ ਵਾਲੀਆਂ ਨੇ ਬੱਸਾਂ, ਤਾਂ ਉਹਨਾਂ ਦੀ ਜੋ ਖੱਜਲ ਖੁਆਰੀ ਆ ਉਹ ਜ਼ਰੂਰ ਹੋ ਰਹੀ ਆ, ਕਿਉਂਕਿ ਉਹ ਬੱਸ ਸਟੈਂਡ ਤੇ ਪਹੁੰਚੇ ਹੋਏ ਨੇ ਆਪਣੇ ਜੋ ਕਹਿ ਰੂਟ ਤੇ ਜਾਣ ਨੂੰ, ਆਪਣੀ ਜਿੱਥੇ ਜਗ੍ਹਾ ਉੱਥੇ ਜਾਣ ਦੇ ਲਈ ਉਹ ਇੱਥੇ ਪਹੁੰਚੇ ਸਨ, ਤਾਂ ਖੱਜਲ ਖੁਆਰੀ ਜ਼ਰੂਰ ਹੋ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਜੋ ਬਾਜ਼ਾਰ ਨੇ ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਅਸਰ ਆ ਜੋ ਇਸ ਦਾ ਸਮਰਥਨ ਦਾ ਉਹ ਦਿਖ ਰਿਹਾ। ਕਈ ਦੁਕਾਨਾਂ ਖੁੱਲ੍ਹੀਆਂ ਜ਼ਰੂਰ ਨੇ, ਪਰ ਜ਼ਿਆਦਾਤਰ ਜੋ ਬਾਜ਼ਾਰ ਨੇ ਉਹ ਬੰਦ ਪਏ ਨੇ। ਬਾਜ਼ਾਰਾਂ ਦੇ ਵਿੱਚ ਵੀ ਜੋ ਸਨਾਟਾ ਉਹ ਛਾਇਆ ਹੋਇਆ। ਤਾਂ ਇਹ ਤਸਵੀਰਾਂ ਤੁਹਾਨੂੰ ਸ਼੍ਰੀ ਮੁਕਤਸਰ ਸਾਹਿਬ ਦੇ ਬੱਸ ਸਟੈਂਡ ਦੀਆਂ ਦਿਖਾ ਰਹੇ ਹਾਂ, ਜਿੱਥੇ ਬਿਲਕੁਲ ਹੀ ਸਨਾਟਾ ਜੋ ਛਾਇਆ ਹੋਇਆ, ਬੱਸਾਂ ਬੰਦ ਨੇ। ਕੋਈ ਵੀ ਰੂਟ ਆ, ਜੋ ਵੱਡਾ ਰੂਟ ਆ ਜਾਂ ਛੋਟਾ ਰੂਟ ਆ, ਸਭ ਦੀਆਂ ਬੱਸਾਂ ਜੋ ਜਾਣ ਵਾਲੀਆਂ ਸਨ ਉਹ ਬੰਦ ਨੇ। ਤੇ ਜੋ ਲੋਕ ਇੱਥੇ ਪਹੁੰਚੇ ਹੋਏ ਸਨ, ਜਿਨ੍ਹਾਂ ਨੂੰ ਨਹੀਂ ਪਤਾ ਸੀ ਕਿ ਜੋ ਬੱਸਾਂ ਦੀ ਜੋ ਸਮਰਥਨ ਦਿੱਤਾ ਗਿਆ, ਬੱਸਾਂ ਬੰਦ ਹੋਣਗੀਆਂ, ਤਾਂ ਉਹਨਾਂ ਦੀ ਖੱਜਲ ਖੁਆਰੀ ਹੋ ਰਹੀ ਹੈ। ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ।